ਅੱਜ ਸਭ ਤੋਂ ਪਹਿਲਾਂ ਲੋਹੜੀ ਦੇ ਇਸ ਦਿਹਾੜੇ ਦੇ ਉੱਪਰ ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ, ਸ਼ਹਿਰ ਵਾਲਿਆਂ ਨੂੰ, ਸੂਬੇ ਦੇ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਆਉਣ ਵਾਲਾ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ, ਤਰੱਕੀਆਂ ਭਰਿਆ ਹੋਵੇ, ਬੱਚਿਆਂ ਦੀ ਮਜ਼ਬੂਤੀ ਹੋਵੇ, ਕਾਰੋਬਾਰ 'ਚ ਵਾਧਾ ਹੋਵੇ ਔਰ ਸਾਡੇ ਜਿਹੜੇ ਕਿਸਾਨ ਭਰਾ ਬਾਰਡਰ ਤੇ ਬੈਠ ਕੇ ਸੰਘਰਸ਼ ਕਰ ਰਹੇ ਹੈ, ਉਹਨਾਂ ਦੀਆਂ ਮੰਗਾਂ ਗੁਰੂ ਮਹਾਰਾਜ ਦੀ ਅਰਦਾਸ ਨਾਲ ਦਿੱਲੀ ਦੀ ਸਰਕਾਰ ਮੰਗੇ ਤਾਂ ਕਿ ਜਿਹੜਾ ਸੰਘਰਸ਼ ਆ ਉਹ ਵੀ ਪੂਰਾ ਖਤਮ ਹੋ ਸਕੇ ਔਰ ਜਿਹੜੇ ਲੋਕਾਂ ਦੇ ਨਾਲ ਜੁੜੇ ਹੈ, ਸ- ਜਿਹੜੀ ਸਾਰੀ ਕਿਸਾਨੀ ਨਾਲ ਸੰਗਤ ਜੁੜੀ ਹੈ, ਉਹਨਾਂ ਨੂੰ ਵੱਡੇ ਪੱਧਰ ਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਬਣਦਾ ਮਾਣ ਸਨਮਾਨ ਮਿਲ ਸਕੇ। ਸੋ ਮੈਂ ਅੱਜ ਖੇੜੀ ਗਿੱਲਾ ਪਿੰਡ ਦੇ ਵਿੱਚ ਸਾਡੇ ਸਾਰੇ ਅ, ਲੋਕਾਂ ਨੇ, ਸ਼ਹਿਰ ਪਿੰਡ ਵਾਸੀਆਂ ਨੇ ਤੇ ਸਾਡੇ ਆ- ਆਗੂ ਸਾਹਿਬਾਨਾਂ ਨੇ ਮਿਲ ਕੇ ਉਰੇ ਲੋਹੜੀ ਦਾ ਤਿਉਹਾਰ ਮਨਾਉਣ ਦਾ ਰਸਮ ਰੱਖੀ ਸੀ। ਅੱਜ ਇੱਥੇ ਪਿੰਡ ਦੀਆਂ ਬੇਟੀਆਂ ਨੇ ਸਾਡੀਆਂ ਨੇ ਬਹੁਤ ਸੋਹਣਾ ਗਿੱਧਾ ਅੱਜ ਦੇ ਇਸ ਤਿਉਹਾਰ ਨੂੰ ਮਨਾਉਣ ਵਾਸਤੇ ਉਹਦੇ 'ਚ ਗਿੱਧੇ 'ਚ ਹਿੱਸਾ ਲਿੱਤਾ। ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ। ਔਰ ਜਿੱਥੇ ਤੱਕ ਗੱਲ ਹੈ ਕਿ ਬਹੁਤ ਸਾਰੀ ਸੰਗਤ ਨੇ ਅੱਜ ਆਮ ਆਦਮੀ ਪਾਰਟੀ ਜਾਂ ਦੂਜੀਆਂ ਪਾਰਟੀਆਂ ਛੱਡ ਕੇ ਕਾਂਗਰਸ ਸ਼ਮੂਲੀਅਤ ਕੀਤੀ ਹੈ। ਇਹ ਆਉਣ ਵਾਲੇ ਸਮੇਂ ਵਿੱਚ ਜੋ ਪਿਛਲੇ ਤਿੰਨ ਸਾਲ 'ਚ ਸਰਕਾਰ ਨੇ ਲੋਕਾਂ ਨਾਲ ਝੂਠਾ ਵਾਅਦਾ ਕੀਤਾ ਸੀ ਤੇ ਪੂਰਾ ਨਹੀਂ ਕੀਤਾ, ਉਸ ਨੂੰ ਦੇਖਦੇ ਹੋਏ ਅੱਜ ਲੋਕ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰ ਰਹੇ ਹੈ। ਔਰ ਜਿਸ ਤਰੀਕੇ ਦੀ ਨਾਲ ਇਹਨਾਂ ਨੇ ਧੱਕੇਸ਼ਾਹੀ ਜਾਂ ਤਸ਼ੱਦਦ ਪਿੰਡਾਂ 'ਚ ਲੋਕਾਂ ਨਾਲ ਕੀਤੀਆਂ, ਮੇਰੇ ਨਾਲ ਸਾਡੇ ਸਰਪੰਚ ਸਾਹਿਬ ਖੜ੍ਹੇ ਹੈ, ਜਿਸ ਤਰ੍ਹਾਂ ਇਸ ਪਿੰਡ ਦੇ ਵਿੱਚ ਵੀ ਉੱਥੇ ਦੇ ਸਰਕਾਰ ਦੇ ਜਿਹੜੇ ਤਕੜੇ ਵਰਕਰ ਹੈ, ਮੌਜੂਦਾ ਸਰਕਾਰ ਨਾਲ ਸੰਬੰਧ ਰੱਖਣ ਵਾਲੇ, ਉਹ ਇਹਨਾਂ ਨੂੰ ਤੰਗ ਕਰਦੇ ਆ। ਮੈਂ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਚਾਹੇ ਉਹ ਮਸਾਣੀ ਪਿੰਡ ਦੀ ਗੱਲ ਹੈ ਜਾਂ ਬਾਕੀ ਪਿੰਡਾਂ ਦੀ ਗੱਲ ਹੈ, ਲੋਕਤੰਤਰ ਦੇ ਵਿੱਚ ਲੋਕਾਂ ਨੇ ਤੁਹਾਨੂੰ ਸੂਬੇ ਵਿੱਚ ਸਰਕਾਰ 'ਚ ਬਿਠਾਇਆ ਹੈ। ਜ਼ਿੰਮੇਵਾਰੀਆਂ ਨਾਲ ਕੰਮ ਪੂਰਾ ਕਰੋ, ਜ਼ਿੰਮੇਵਾਰੀਆਂ ਨਾਲ ਜੋ ਵਾਅਦਾ ਤੁਸੀਂ ਕੀਤਾ ਹੈ ਉਹ ਪੂਰਾ ਕਰੋ। ਲੋਕ ਡਿਵੈਲਪਮੈਂਟ ਚਾਹੁੰਦੇ ਹੈ, ਲੋਕ ਇਲਾਕੇ ਦੀ, ਪਿੰਡਾਂ ਦੀ, ਸ਼ਹਿਰਾਂ ਦੀ ਤਰੱਕੀ ਚਾਹੁੰਦੇ ਹੈ ਔਰ ਇਸੇ ਕਰਕੇ ਵੱਡੇ ਪੱਧਰ ਦੇ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਸੀ। ਇਸ ਕਰਕੇ ਨਹੀਂ ਕਿ ਸਾਡੀਆਂ ਜਿਹੜੀਆਂ ਜਿਹੜੇ ਪਿੰਡ ਦੇ ਮਸਾਣੀ ਪਿੰਡ ਦੇ ਸਰਪੰਚ ਬ- ਸਾਡੀਆਂ ਭੈਣਾਂ ਜਿੱਤੀਆਂ, ਉਹਨਾਂ ਨੂੰ ਤੁਸੀਂ ਆਪਣੇ ਦਬਕੇ ਮਾਰ ਕੇ ਉਹਨਾਂ ਨੂੰ ਦਬਾਅ ਦੇ ਵਿੱਚ ਲੈ ਕੇ ਬੰਦ ਕਰ ਸਕਦੇ। ਮੈਂ ਔਰ ਸਾਰੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ, ਸਾਨੂੰ ਇਹ ਗੱਲਾਂ ਦੇ ਉੱਪਰ ਧਿਆਨ ਰੱਖ ਕੇ ਇਹੋ ਜਿਹੀਆਂ ਗੱਲਾਂ ਨੂੰ ਰੋਕਣਾ ਚਾਹੀਦਾ ਹੈ, ਕਿਉਂਕਿ ਇਹ ਵਕਤ ਹੁੰਦਾ, ਸਾਰੀਆਂ ਸਰਕਾਰਾਂ ਆਉਂਦੀਆਂ, ਹਰ ਦਾ ਵਕਤ ਆਉਂਦਾ ਤੇ ਵਕਤ ਵਕਤ ਸਭ ਦਾ ਚਲੇ ਜਾਂਦਾ ਹੈ। ਇਸ ਕਰਕੇ ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਜਿਹੜੇ ਲੋਕਾਂ ਨੇ ਕਾਂਗਰਸ ਪਾਰਟੀ ਸ਼ਮੂਲੀਅਤ ਕੀਤੀ ਹੈ, ਉਹਨਾਂ ਨੂੰ ਵੀ ਜੀ ਆਇਆਂ ਆਖਦਾ, ਮੁਬਾਰਕਬਾਦ ਦਿੰਦਾ ਔਰ ਜਿਹੜੇ ਜਿਹੜੇ ਸਾਡੇ ਹੋਰ ਸਾਥੀ ਪਿੰਡਾਂ ਦੇ ਕਾਂਗਰਸ ਪਾਰਟੀ ਵਿੱਚ ਆ ਕੇ ਆਪਣਾ ਸਹਿਯੋਗ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਔਰ ਉਹਨਾਂ ਨੂੰ ਨਿਮੰਤਰਣ ਕਰਦਾ ਔਰ ਉਹਨਾਂ ਨੂੰ ਸਾਰਿਆਂ ਨੂੰ ਆਉਣ ਵਾਲੇ ਸਮੇਂ 'ਚ ਬਣਦਾ ਮਾਣ ਸਨਮਾਨ, ਜੋ ਮੇਰੀ ਆਪਣੇ ਇਲਾਕੇ ਵਾਸਤੇ ਸੋਚ ਹੈ ਕਿ ਇਲਾਕਾ ਹਮੇਸ਼ਾ ਅੱਗੇ ਵਧੇ, ਇਲਾਕੇ ਦੀ ਤਰੱਕੀ ਹੋਵੇ, ਉਰੇ ਬੱਚਿਆਂ ਦਾ ਚੰਗਾ ਭਵਿੱਖ ਹੋਵੇ, ਸਾਡੇ ਕਿਸਾਨ, ਗਰੀਬ, ਮਜ਼ਦੂਰ, ਛੋਟੇ ਦੁਕਾਨਦਾਰ ਇਹ ਸਾਰੇ ਅੱਗੇ ਵਧਣ। ਜਿਸ ਤਰ੍ਹਾਂ ਪਹਿਲਾਂ ਇਲਾਕੇ ਦੀ ਤਰੱਕੀ ਕੀਤੀ ਹੈ, ਉਸੇ ਤਰੀਕੇ ਨਾਲ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਫਿਰ ਦੁਬਾਰਾ ਤਰੱਕੀਆਂ ਦੀਆਂ ਲੀਹਾਂ ਦੇ ਉੱਪਰ ਕੰਮ ਚਲਾਵਾਂਗੇ। ਸਾਰੇ ਮਿਲ ਕੇ ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਇਹਨੂੰ ਹਮੇਸ਼ਾ ਮੈਂ ਮੁੱਖ ਰੱਖਿਆ ਔਰ ਉਸ ਗੱਲ ਨੂੰ ਅਸੀਂ ਆਪਣੇ ਇਲਾਕੇ 'ਚ ਹਮੇਸ਼ਾ ਬਰਕਰਾਰ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੀਆਂ ਜਿਹੜੀਆਂ ਤਾਕਤਾਂ ਉਸ ਆਪਸੀ ਭਾਈਚਾਰੇ ਦੇ ਸਾਂਝ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਤੀ ਹੈ, ਉਹਨਾਂ ਨੂੰ ਕਦੇ ਵੀ ਨਾ ਗੁਰੂ ਮਹਾਰਾਜ ਬਖਸ਼ਦਾ ਤੇ ਨਾ ਕਦੇ ਲੋਕ ਬਖਸ਼ਦੇ ਹੈ। ਤੋ ਇਸ ਕਰਕੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀ ਮੁਬਾਰਕਬਾਦ ਦਿੰਦਾ ਹੋਇਆ ਆਪਣੀ ਗੱਲ ਖਤਮ ਕਰਦਾ। ਵਾਹਿਗੁਰੂ।